10 ਲੱਖ ਦਾ ਆਪਾਂ ਇੱਕ ਕਨਾਲ ਦੇ ਵਿੱਚ ਘਰ ਲੈ ਕੇ ਪਹੁੰਚੇ ਆ, 20 ਮਰਲੇ ਬਣ ਜਾਂਦੇ ਆ ਤੇ ਤੁਸੀਂ ਘਰ ਦੇਖੋ, ਬਹੁਤ ਵਧੀਆ ਬਣਿਆ ਹੋਇਆ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਆਪਣੇ ਚੈਨਲ ਤੇ ਐਡ ਕਰਵਾਉਣੀ ਹੈ ਤਾਂ ਆਪਾਂ ਐਡ ਜਿਹੜੀ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈਗਾ ਵੇਚਣ ਵਾਸਤੇ ਤਾਂ ਤੁਸੀਂ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ, ਆਪਣਾ WhatsApp number ਉੱਪਰ ਚੱਲਦਾ ਰਹਿੰਦਾ 73 800 ਪੂਰਾ 2673, ਆਪਣੇ ਕੋਲੇ ਭੇਜੋ ਵਧੀਆ ਤਰੀਕੇ ਨਾਲ। ਤੁਹਾਡੇ ਸਾਰਿਆਂ ਵਾਸਤੇ ਅੱਜ ਆਪਾਂ ਆਹ ਖਾਸ ਵੀਡੀਓ ਲੈ ਕੇ ਪਹੁੰਚੇ ਆ ਜੀ, ਜਿਨ੍ਹਾਂ ਦਾ ਬਜਟ ਬਹੁਤ ਘੱਟ ਹੈ, 10 ਲੱਖ ਤੋਂ ਥੱਲੇ ਆ, ਮਤਲਬ ਕਿ 10 ਲੱਖ ਤੱਕ ਹੈਗਾ, ਤਾਂ ਤੁਹਾਨੂੰ ਬਹੁਤ ਖੁੱਲਾ ਡੁੱਲਾ ਵਧੀਆ ਬਣਿਆ ਹੋਇਆ ਘਰ ਦਿਖਾਵਾਂਗੇ ਅੱਜ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜਗ੍ਹਾ ਬਹੁਤ ਡਬਲ ਆਪਾਂ ਨੂੰ ਮਿਲ ਜੂਗੀ, ਇੱਕ ਕਨਾਲ ਪੂਰੀ ਜਗ੍ਹਾ ਸੀ ਤੇ ਇੱਕ ਕਨਾਲ ਦੇ ਵਿੱਚ 20 ਮਰਲੇ ਹੁੰਦੇ ਆ। 20 ਮਰਲਿਆਂ ਦਾ ਘਰ ਹੈ, ਜਿਹੜਾ ਆਪਾਂ ਨੂੰ ਵਿਹੜਾ ਮਿਲੂਗਾ ਸਾਰੇ ਦਾ ਸਾਰਾ ਆਪਾਂ ਨੂੰ ਪੱਕਾ ਮਿਲੂਗਾ। ਤੁਸੀਂ ਦੇਖੋ, ਬਣਿਆ ਵੀ ਘਰ ਬਹੁਤ ਵਧੀਆ ਹੋਇਆ, ਥੋੜਾ ਜਿਹਾ ਮਤਲਬ ਕਿ ਪੁਰਾਣਾ ਜ਼ਰੂਰ ਹੈ, ਪਰ ਘਰ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਕਮਰੇ ਆਪਾਂ ਨੂੰ ਵਧੀਆ ਮਿਲ ਜਾਣਗੇ ਤੇ ਕਮਰੇ ਤਾਂ ਜਿਹੜੇ ਵਧੀਆ ਮਿਲਣਗੇ ਮਿਲਣਗੇ, ਬਾਹਰਲੀ ਸਾਈਡ ਆਪਾਂ ਨੂੰ ਦੋ ਦੁਕਾਨਾਂ ਵੀ ਮਿਲਣਗੀਆਂ। ਜਿਹੜੀਆਂ ਦੋ ਦੁਕਾਨਾਂ ਬਣੀਆਂ ਹੋਈਆਂ ਉਹਨਾਂ ਨੂੰ ਆਪਾਂ ਰੈਂਟ ਤੇ ਵੀ ਦੇ ਸਕਦੇ ਹਾਂ ਜੀ, ਕਿਰਾਏ ਤੇ ਵੀ ਦੇ ਸਕਦੇ ਹਾਂ, ਖਾਸਾ ਆਪਾਂ ਨੂੰ ਕਿਰਾਇਆ ਆਈ ਜਾਊਗਾ। ਤੇ ਆਪਣੇ ਪਿੰਡਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਜਿਹੜੀਆਂ ਬਾਹਰ ਦੁਕਾਨਾਂ ਪਾਉਂਦੇ ਆ, ਕੋਈ ਨਾ ਕੋਈ ਰੈਂਟ ਤੇ ਲਈ ਲੈਂਦਾ ਹੈ। ਬਾਕੀ ਕਮਰੇ ਦੇਖੋ, ਵਧੀਆ ਖੁੱਲੇ ਡੁੱਲੇ ਬਣੇ ਹੋਏ ਨੇ ਤੇ ਰੇਟ ਸਿਰਫ ਇਹਦਾ 10 ਲੱਖ ਰੁਪਈਆ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ। ਤੇ ਜਗ੍ਹਾ ਜਿਹੜੀ ਹੈਗੀ ਆ ਜੀ, ਉਹ ਲਾਲ ਲਕੀਰ ਦੇ ਵਿੱਚ ਹੈ ਤੇ ਬਹੁਤ ਵਧੀਆ ਜੀ। ਤੇ ਜਾ ਕੇ ਕਿਸੇ ਨੇ ਦੇਖਣਾ ਹੋਵੇ ਤਾਂ ਲੋਕੇਸ਼ਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਪਿੰਡ ਆ ਮੋਗੇ ਤੋਂ ਤਲਵੰਡੀ ਭਾਈ ਦੇ ਵਿਚਾਲੇ ਜੀ, ਮੋਗੇ ਤੋਂ 12 ਕਿਲੋਮੀਟਰ ਦੂਰ ਹੈ ਜੀ। ਤੇ ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ ਤੇ ਮੋਗੇ ਲਾਗੇ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਮਾਲਕ ਨਾਲ ਵੀ ਗੱਲ ਕਰ ਸਕਦੇ ਹੋ ਤੇ ਮਾਲਕ ਦਾ ਜਿਹੜਾ ਨੰਬਰ ਹੈ, ਨੰਬਰ ਇਹਨਾਂ ਨੇ ਦੋ ਦਿੱਤੇ ਆ। ਪਹਿਲਾ ਜਿਹੜਾ ਨੰਬਰ ਹੈ 6239302773, ਜਿਹੜਾ ਦੂਜਾ ਨੰਬਰ ਇਹਨਾਂ ਨੇ ਦਿੱਤਾ ਉਹ ਹੈ ਜੀ 70872 ਤੇ 10298। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਤੁਸੀਂ ਲਗਾ ਸਕਦੇ ਹੋ। ਤੇ ਖਰੀਦਣਾ ਜੇ ਤੁਸੀਂ ਚਾਹੁੰਦੇ ਹੋ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਤਾਂ ਤੁਸੀਂ ਜਾ ਕੇ ਦੇਖ ਕੇ ਤੇ ਬਹਿ ਕੇ ਗੱਲਬਾਤ ਹੋ ਜੂਗੀ ਮਾਲਕ ਨਾਲ ਰੇਟ ਦੀ। ਮਾਲਕ ਕਹਿੰਦੇ ਸੀਗੇ 10 ਲੱਖ ਦੇ ਵਿੱਚੋਂ ਵੀ ਰੇਟ ਹੋਰ ਘਟਾ ਦਾਂਗੇ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਮਕਾਨ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਤੇ ਬਾਕੀ ਮਾਲਕ ਨਾਲ ਤੁਸੀਂ ਪੂਰੀ ਗੱਲ ਕਰ ਲਿਓ ਕਿਵੇਂ ਕੁਛ ਹੈ ਜੀ, ਸਾਰਾ ਕੁਝ ਤੁਹਾਨੂੰ ਮਾਲਕ ਦੱਸ ਦੇਣਗੇ ਜੋ ਕੁਝ ਵੀ ਤੁਸੀਂ ਪੁੱਛੋਗੇ। ਬਾਕੀ ਤੁਹਾਨੂੰ ਲੋਕੇਸ਼ਨ ਵੀ ਪਤਾ ਲੱਗ ਗਈ, ਮਾਲਕ ਦੇ ਦੋਵੇਂ ਨੰਬਰ ਮੈਂ ਤੁਹਾਨੂੰ ਨੋਟ ਕਰਵਾਤੇ ਤੇ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਕਿਵੇਂ ਦਾ ਲੱਗਿਆ ਮਕਾਨ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ।
ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਇਹਨਾਂ ਦੇ ਘਰੇ ਜਾ ਕੇ ਘਰ ਦੇਖ ਸਕਦੇ ਹੋ ਤੇ ਗੱਲਬਾਤ ਬਣੇ, ਤੁਹਾਨੂੰ ਪਸੰਦ ਆਵੇ ਤਾਂ ਖਰੀਦ ਵੀ ਸਕਦੇ ਹੋ ਜੀ। ਬਾਕੀ ਇਹਨਾਂ ਨੂੰ ਗਲੀ ਵਗੈਰਾ ਵੀ ਵਧੀਆ ਲੱਗਦੀ ਹੈ ਤੇ ਗਲੀ ਵੀ ਇਹਨਾਂ ਨੇ ਦਿਖਾਈ ਪਹਿਲਾਂ, ਤੁਸੀਂ ਦੇਖੀ ਸੀਗੀ। ਤੇ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਜਿਨ੍ਹਾਂ ਦਾ ਬਜਟ ਬਹੁਤ ਘੱਟ ਸੀਗਾ, ਖਾਸ ਉਹਨਾਂ ਕਰਕੇ ਆਪਾਂ ਅੱਜ ਆਹ ਵੀਡੀਓ ਲੈ ਕੇ ਪਹੁੰਚੇ ਹਾਂ। ਕਮੈਂਟ ਆਪਣੇ ਕੋਲੇ ਅਲੱਗ-ਅਲੱਗ ਏਰੀਏ ਚੋਂ ਅਲੱਗ-ਅਲੱਗ ਰੇਟ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਵਧੀਆ ਰੇਟਾਂ 'ਚ ਘਰ ਵੀ ਆਏ ਪਏ ਆ, ਮਕਾਨ ਵੀ ਆਏ ਪਏ ਆ, ਹਰ ਚੀਜ਼ ਆਪਣੇ ਕੋਲੇ ਆਈ ਪਈ ਹੈ। ਤੇ ਜਿਨ੍ਹਾਂ ਨੇ ਕਮੈਂਟ ਘੱਟ ਰੇਟ ਵਾਸਤੇ ਕੀਤੇ ਸੀਗੇ, ਮਤਲਬ 10 ਲੱਖ ਤੱਕ ਕੀਤੇ ਸੀਗੇ, ਉਹਨਾਂ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ। ਤੇ ਅਗਲੀ ਵੀਡੀਓ 'ਚ ਆਪਾਂ ਕਿਹੜੇ ਏਰੀਏ 'ਚੋਂ ਕਿੰਨੇ ਰੇਟ ਦੇ ਵਿੱਚ ਘਰ ਲੈ ਕੇ ਪਹੁੰਚੀਏ, ਮੈਨੂੰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ। ਤੇ ਕਿਸੇ ਕੋਲੇ ਘਰ ਜਾਂ ਮਕਾਨ, ਕੋਠੀ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਛੋਟਾ ਘਰ ਹੈ, ਚਾਹੇ ਵੱਡਾ ਘਰ ਹੈ, ਛੋਟੀ ਕੋਠੀ ਹੈ, ਚਾਹੇ ਵੱਡੀ ਕੋਠੀ ਹੈ, ਹਵੇਲੀ ਹੈ, ਮਹਿਲ ਹੈ, ਕੁਝ ਵੀ ਹੈ ਜੀ, ਤੁਸੀਂ ਬਸ ਆਪਣੇ ਕੋਲੇ ਇੱਕ ਵਧੀਆ ਵੀਡੀਓ ਤੇ ਪੂਰੀ ਦੀ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜ ਦਿਆ ਕਰੋ ਆਪਣੇ WhatsApp number ਤੇ, ਤੇ ਉਹ ਤੋਂ ਬਾਅਦ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦੇਵਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਜਰੂਰ ਕਰ ਦਿਓ ਵੀਡੀਓ ਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਤੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਨੀਚੇ Subscribe ਦਾ ਬਟਨ ਮਿਲੂਗਾ, Subscribe ਲਾਜ਼ਮੀ ਕਰ ਦਿਓ। ਬਾਕੀ ਜਿੰਨੇ ਵੀ ਤੁਸੀਂ ਆਏ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਆਪਣੀ ਵੀਡੀਓ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਟਾਈਮ ਕੱਢ ਕੇ ਤੁਸੀਂ ਚੈਨਲ ਤੇ ਪਹੁੰਚੇ, ਤੁਸੀਂ ਵੀਡੀਓ ਲਾਈਕ ਵੀ ਕੀਤੀ, ਪੂਰੀ ਦੇਖੀ, ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਸ ਇਸੇ ਤਰ੍ਹਾਂ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਤੁਹਾਡੇ ਖਾਤਰ ਨਵੀਆਂ ਕੋਠੀਆਂ, ਮਕਾਨ, ਘਰ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਨੇ ਵੇਚਣੀ ਹੈ ਕੋਠੀ, ਮਕਾਨ, ਘਰ ਤਾਂ ਆਪਣੇ ਕੋਲੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ 73 800 ਪੂਰਾ 26173।